ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਚੈਨਲ Punjabi zaika ਤੇ ਸਵਾਗਤ ਹੈ। ਸੋ ਅੱਜ ਆਪਾਂ ਬਣਾਵਾਂਗੇ ਵੇਜ ਬਿਰਿਆਨੀ ਪ੍ਰੈਸ਼ਰ ਕੁੱਕਰ ਵਿੱਚ। ਇਹ ਬਹੁਤ ਹੀ ਸਵਾਦ ਜਿਹੜੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਨਮਕੀਨ ਚਾਵਲ ਵਗੈਰਾ, ਪੁਲਾਓ ਤਾਂ ਬਹੁਤ ਬਣਾਏ ਹੋਣਗੇ, ਪਰ ਇੱਕ ਵਾਰ ਆਹ ਵਾਲੀ ਬਿਰਿਆਨੀ ਦੀ ਰੈਸਿਪੀ ਵੀ ਜ਼ਰੂਰ ਟਰਾਈ ਕਰਿਓ ਤੇ ਮੈਨੂੰ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ। ਚਲੋ ਹੁਣ ਅਸੀਂ ਆਪਣੀ ਅੱਜ ਦੀ ਰੈਸਿਪੀ ਸ਼ੁਰੂ ਕਰਦੇ ਹਾਂ। ਵੇਜ ਬਿਰਿਆਨੀ ਬਣਾਉਣ ਲਈ ਮੈਂ ਇੱਥੇ ਲਈ ਹਾਂ ਵੈਜਿਸ। ਅੱਧਾ ਕੱਪ ਲਿੱਤੀ ਹੈ ਫਰਾਂਸ ਬੀਨ, ਅੱਧਾ ਕੱਪ ਆਲੂਆਂ ਨੂੰ ਬੜੇ ਬੜੇ ਕੱਟ ਲਿਆ, ਮਟਰ ਲੈ ਲਏ ਅੱਧਾ ਕੱਪ, ਇੱਕ ਗਾਜਰ, ਇੱਕ ਮੀਡੀਅਮ ਸਾਈਜ਼ ਦੀ ਸ਼ਿਮਲਾ ਮਿਰਚ ਤੇ ਇੱਕ ਛੋਟਾ ਗੋਭੀ ਦਾ ਫੁੱਲ। ਸਾਰਿਆਂ ਨੂੰ ਬੜੇ ਬੜੇ ਪੀਸਿਸ ਵਿੱਚ ਕੱਟ ਲਿਆ ਤੇ ਹੁਣ ਅਸੀਂ ਇਹਨਾਂ ਨੂੰ ਇੱਕ ਪਾ ਦੇਣਾ ਬਾਉਲ ਦੇ ਵਿੱਚ। ਅਸੀਂ ਸਬਜ਼ੀਆਂ ਨੂੰ ਕਰਨਾ ਹੈ ਸਭ ਤੋਂ ਪਹਿਲਾਂ ਮੈਰੀਨੇਟ। ਸਬਜ਼ੀਆਂ ਨੂੰ ਮੈਰੀਨੇਟ ਕਰਨ ਲਈ ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਪਾਣੀ ਹੈ ਗਾੜਾ ਦਹੀਂ। ਪਾਣਾ ਹੈ ਅਸੀਂ ਵਿੱਚ ਚਾਰ ਤੋਂ ਪੰਜ ਚਮਚ। ਦਹੀਂ ਥਿੱਕ ਹੋਣਾ ਚਾਹੀਦਾ। ਅਗਰ ਤੁਹਾਨੂੰ ਥੋੜਾ ਦਹੀਂ ਥਿੰਨ ਲੱਗ ਰਿਹਾ ਤਾਂ ਤੁਸੀਂ ਉਸਨੂੰ ਕਿਸੇ ਕੱਪੜੇ ਵਿੱਚ ਪਾ ਕੇ ਪਹਿਲਾਂ ਛਾਣ ਲਓ, ਜਦ ਥਿੱਕ ਹੋ ਜਾਵੇਗਾ ਫਿਰ ਤੁਸੀਂ ਇਸਨੂੰ ਯੂਜ਼ ਕਰ ਲਿਓ। ਇੱਥੇ ਮੈਂ ਪਾਇਆ ਇੱਕ ਚਮਚ ਬਿਰਿਆਨੀ ਮਸਾਲਾ, ਅੱਧਾ ਚਮਚ ਪਾਇਆ ਗਰਮ ਮਸਾਲਾ, ਇੱਕ ਚਮਚ ਕਸ਼ਮੀਰੀ ਲਾਲ ਮਿਰਚ ਤੇ ਕਸੂਰੀ ਮੇਥੀ ਨੂੰ ਮੈਂ ਥੋੜਾ ਜਿਹਾ ਹੱਥਾਂ ਤੇ ਕਰਸ਼ ਕਰਕੇ ਪਾਤਾ। ਚਮਚ ਦਾ ਚੌਥਾ ਹਿੱਸਾ ਮੈਂ ਪਾਇਆ ਹਲਦੀ ਦਾ ਪਾਊਡਰ ਤੇ ਨਾਲ ਹੀ ਮੈਂ ਪਾਇਆ ਥੋੜਾ ਜਿਹਾ ਕਾਲੀ ਮਿਰਚ ਦਾ ਪਾਊਡਰ, ਸਵਾਦ ਅਨੁਸਾਰ ਨਮਕ। ਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਇਆ ਧਨੀਆ ਪਾਊਡਰ ਅੱਧਾ ਚਮਚ ਤੇ ਨਾਲ ਹੀ ਪਾ ਦਿੱਤੀਆਂ ਹਰੀਆਂ ਮਿਰਚਾਂ ਕੱਟ ਕੇ ਗੱਬੇ ਤੋਂ ਤੇ ਇੱਕ ਤੋਂ ਡੇਢ ਚਮਚ ਪਾਇਆ ਅਦਰਕ ਲਸਣ ਦਾ ਪੇਸਟ। ਇਹ ਪਾਣਾ ਬਹੁਤ ਜ਼ਰੂਰੀ ਹੈ, ਇਹ ਸਭ ਸਮਾਨ ਤੁਸੀਂ ਜ਼ਰੂਰ ਪਾਣਾ। ਅਗਰ ਤੁਹਾਡੇ ਕੋਲ ਬਿਰਿਆਨੀ ਮਸਾਲਾ ਨਹੀਂ ਹੈ ਤਾਂ ਘਬਰਾਉਣ ਦੀ ਲੋੜ ਨਹੀਂ ਹੈ, ਮੀਟ ਮਸਾਲਾ ਹੋਵੇ ਜਾਂ ਤੁਹਾਡੇ ਕੋਲ ਕਿਚਨ ਕਿੰਗ ਵਗੈਰਾ ਜੋ ਵੀ ਮਸਾਲੇ ਹੁੰਦੇ ਉਹਨਾਂ ਨੂੰ ਤੁਸੀਂ ਪਾ ਸਕਦੇ ਹੋ। ਤੇ ਇਹ ਸਭ ਸਮਾਨ ਪਾ ਕੇ ਅਸੀਂ ਇਸ ਨੂੰ ਮੈਰੀਨੇਟ ਹੋਣ ਲਈ ਰੱਖਦੇ ਸਾਈਡ ਤੇ ਦਸ ਤੋਂ ਪੰਦਰਾਂ ਮਿੰਟ। ਤੇ ਇੱਧਰ ਮੈਂ ਇੱਕ ਕੁੱਕਰ ਵਿੱਚ ਪਾਇਆ ਤੇਲ। ਤੇਲ ਮੈਂ ਇੱਥੇ ਮਸਟਰਡ ਆਇਲ ਯੂਜ਼ ਕਰ ਰਹੀ ਹਾਂ। ਜਦੋਂ ਸਾਡਾ ਤੇਲ ਹੋ ਗਿਆ ਗਰਮ ਤਾਂ ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਪਾਣਾ ਹੈ ਇੱਕ ਬੜਾ ਬਾਉਲ ਕੱਟਿਆ ਹੋਇਆ ਪਿਆਜ਼ਾਂ ਦਾ। ਪਿਆਜ਼ ਤਿੰਨ ਮੀਡੀਅਮ ਸਾਈਜ਼ ਤੇ ਇਹਨਾਂ ਤੁਸੀਂ ਪਤਲੇ ਪਤਲੇ ਕੱਟ ਲਿਓ, ਹੋ ਸਕੇ ਤਾਂ ਲੰਬੇ ਲੰਬੇ ਸਲਾਈਸਿਸ ਵਿੱਚ ਪਤਲੇ ਪਤਲੇ ਵੀ ਕੱਟ ਸਕਦੇ ਹੋ। ਇਹਨਾਂ ਨੂੰ ਕੱਟ ਕੇ ਹੁਣ ਅਸੀਂ ਚੰਗੀ ਤਰ੍ਹਾਂ ਇਸ ਦਾ ਬਣਾਉਣਾ ਹੈ ਬਰਿਸਤਾ। ਹੁਣ ਦੇਖ ਸਕਦੇ ਹੋ ਤੁਸੀਂ ਸਾਡੇ ਪਿਆਜ਼ ਜਿਹੜੇ ਬਰਾਊਨ ਹੋ ਗਏ, ਗੋਲਡਨ ਬਰਾਊਨ। ਹੁਣ ਅਸੀਂ ਇਹਨਾਂ ਨੂੰ ਇਸ ਸਟੇਜ ਤੇ ਕੱਢ ਲਵਾਂਗੇ ਬਾਹਰ। ਇਸ ਤੋਂ ਜ਼ਿਆਦਾ ਬਰਾਊਨ ਨਾ ਕਰਿਓ ਕਿਉਂਕਿ ਇਹ ਪਏ ਪਏ ਵੀ ਜਲ ਜਾਂਦੇ ਨੇ। ਜਿਹੜੀ ਆ ਸਟੇਜ ਹੈ, ਇਸ ਸਟੇਜ ਤੱਕ ਹੀ ਅਸੀਂ ਇਹਨਾਂ ਨੂੰ ਬਰਾਊਨ ਕਰਨਾ ਹੁੰਦਾ ਹੈ। ਇੱਥੇ ਮੈਂ ਜਿਹੜੇ ਆਪਣੇ ਸਾਰੇ ਪਿਆਜ਼ ਸੀਗੇ ਸਾਰਿਆਂ ਨੂੰ ਹੀ ਬਾਹਰ ਕੱਢ ਲਿਆ। ਹੁਣ ਇਹਨਾਂ ਨੂੰ ਬਾਹਰ ਕੱਢ ਕੇ ਅਸੀਂ ਚੰਗੀ ਤਰ੍ਹਾਂ ਆਪਣੇ ਕੁੱਕਰ ਨੂੰ ਸਾਫ਼ ਕਰ ਲਿਆ ਤੇ ਇਹਦੇ ਵਿੱਚ ਪਾਇਆ ਥੋੜਾ ਤੇਲ ਤਾਂ ਸੀਗਾ ਹੀ, ਨਾਲ ਹੀ ਪਾਇਆ ਦੋ ਚਮਚ ਦੇਸੀ ਘਿਓ। ਦੇਸੀ ਘਿਓ ਤੁਸੀਂ ਬਾਅਦ 'ਚ ਵੀ ਐਡ ਕਰ ਸਕਦੇ ਹੋ, ਪਰ ਮੈਂ ਪਹਿਲਾਂ ਹੀ ਐਡ ਕਰ ਲਿਆ। ਜਦੋਂ ਸਾਡਾ ਤੇਲ ਹੋਇਆ ਤੇ ਘਿਓ ਹੋਇਆ ਗਰਮ, ਫਿਰ ਅਸੀਂ ਪਾਵਾਂਗੇ ਇਹਦੇ ਵਿੱਚ ਅੱਧਾ ਚਮਚ ਜੀਰਾ।
ਤੁਹਾਡੇ ਕੋਲ ਸ਼ਾਹੀ ਜੀਰਾ ਹੈ ਤਾਂ ਤੁਸੀਂ ਆਪਣਾ ਸ਼ਾਹੀ ਜੀਰਾ ਵੀ ਯੂਜ਼ ਕਰ ਸਕਦੇ ਹੋ। ਇੱਕ ਪਾਈ ਬੜੀ ਇਲਾਇਚੀ, ਇੱਕ ਪਾਇਆ ਤੇਜ ਪੱਤਾ ਤੇ ਨਾਲ ਹੀ ਅਸੀਂ ਪਾਣੇ ਇੱਥੇ ਦੋ ਲੌਂਗ ਤੇ ਥੋੜ੍ਹੀ ਜਿਹੀ ਦਾਲਚੀਨੀ ਦੀ ਸਟਿੱਕ। ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਰੋਸਟ ਕਰਨਾ। ਜਦੋਂ ਸਾਡੇ ਜਿਹੜੇ ਖੜੇ ਮਸਾਲੇ ਫੁੱਲ ਜਾਣਗੇ, ਫਿਰ ਅਸੀਂ ਇਹਦੇ ਵਿੱਚ ਪਾਉਣਾ ਹੈ ਆਪਣਾ ਜਿਹੜਾ ਅਸੀਂ ਮੈਰੀਨੇਟ ਕੀਤੀ ਹੋਈ ਵੈਜਿਸ ਸੀਗੇ ਸਾਡੀਆਂ, ਉਹਦੇ ਵਿੱਚ ਤੁਸੀਂ ਚਾਹੋ ਤਾਂ ਪਨੀਰ ਵੀ ਐਡ ਕਰ ਸਕਦੇ ਹੋ ਵੈਜਿਸ ਦੇ ਵਿੱਚ। ਹੁਣ ਇੱਥੇ ਮੇਰੇ ਖੜੇ ਮਸਾਲੇ ਚੰਗੀ ਤਰ੍ਹਾਂ ਰੋਸਟ ਹੋ ਗਏ ਨੇ। ਹੁਣ ਅਸੀਂ ਇਹਦੇ ਵਿੱਚ ਆਪਣੀ ਵੈਜਿਸ ਨੂੰ ਐਡ ਕਰ ਦੇਵਾਂਗੇ। ਹੁਣ ਤੁਸੀਂ ਵੇਖ ਸਕਦੇ ਹੋ ਮੈਂ ਵੈਜਿਸ ਨੂੰ ਐਡ ਕਰ ਦਿੱਤਾ ਹੈ। ਹੁਣ ਅਸੀਂ ਇਸ ਨੂੰ ਦੋ ਤੋਂ ਤਿੰਨ ਮਿੰਟ ਲਈ ਅਸੀਂ ਮੀਡੀਅਮ ਫਲੇਮ ਤੇ ਪਕਾ ਲਵਾਂਗੇ। ਹਜੇ ਇਸਨੇ ਥੋੜ੍ਹਾ ਪਾਣੀ ਵੀ ਛੱਡਣਾ ਸ਼ੁਰੂ ਕਰਨਾ ਹੈ। ਦੋ ਤੋਂ ਤਿੰਨ ਮਿੰਟ ਲਈ ਜਦੋਂ ਇਸਦਾ ਪਾਣੀ ਹੈ ਥੋੜ੍ਹਾ ਜਿਹਾ ਸੁੱਕ ਜਾਵੇਗਾ, ਉਸ ਸਟੇਜ ਤੱਕ ਅਸੀਂ ਇਸ ਨੂੰ ਪਕਾਉਣਾ ਹੈ। ਨਾਲ ਹੀ ਅਸੀਂ ਇਹਦੇ ਵਿੱਚ ਐਡ ਕਰਾਂਗੇ ਜਿਹੜੇ ਅਸੀਂ ਪਿਆਜ਼ਾਂ ਨੂੰ ਗੋਲਡਨ ਬਰਾਊਨ ਕਰ ਫਰਾਈ ਕਰਕੇ ਰੱਖਿਆ ਹੋਇਆ ਸੀਗਾ, ਉਹ ਅਸੀਂ ਹੁਣ ਇਹਦੇ ਵਿੱਚ ਅੱਧੇ ਪਿਆਜ਼ ਜਿਹੜੇ ਐਡ ਕਰ ਦੇਣੇ, ਅੱਧੇ ਅਸੀਂ ਰੱਖ ਦੇਣੇ ਆ ਸਾਈਡ ਤੇ। ਇਹਦੇ ਨਾਲ ਬਹੁਤ ਹੀ ਵਧੀਆ ਫਲੇਵਰ ਆਉਂਦਾ ਹੈ। ਅਗਰ ਤੁਹਾਡੇ ਕੋਲ ਹੋ ਪਹਿਲਾਂ ਤੁਸੀਂ ਬਣਾ ਕੇ ਰੱਖੇ ਹੋਏ ਤਾਂ ਤੁਸੀਂ ਜਦੋਂ ਵੈਜਿਸ ਨੂੰ ਮੈਰੀਨੇਟ ਕਰਦੇ ਹੋ ਨਾ, ਉਸ ਟਾਈਮ ਵੀ ਇਸ ਨੂੰ ਐਡ ਕਰ ਸਕਦੇ ਹੋ, ਨਹੀਂ ਤਾਂ ਫਿਰ ਬਾਅਦ ਵਿੱਚ ਜਦੋਂ ਕਰ ਰਹੇ ਹੋ ਉਸ ਟਾਈਮ ਐਡ ਕਰ ਲਓ। ਹੁਣ ਇੱਥੇ ਦੋ ਤੋਂ ਤਿੰਨ ਮਿੰਟ ਤੋਂ ਜ਼ਿਆਦਾ ਟਾਈਮ ਹੋ ਗਿਆ ਸੀਗਾ ਤੇ ਜਿਹੜੇ ਮੇਰਾ ਵੈਜਿਸ ਦੀ ਜਿਹੜਾ ਪਾਣੀ ਉਹ ਵੀ ਥੋੜ੍ਹਾ ਸੁੱਕ ਗਿਆ ਹੈ, ਥੋੜ੍ਹਾ ਬਹੁਤਾ ਹੀ ਰਹਿੰਦਾ ਹੈ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਸਲਾਈਸਿਸ ਵਿੱਚ ਕੱਟੇ ਹੋਏ ਟਮਾਟਰ। ਟਮਾਟਰਾਂ ਨੂੰ ਮੈਂ ਗੋਲ ਗੋਲ ਸਲਾਈਸਿਸ ਵਿੱਚ ਕੱਟ ਲਿਆ ਹੈ, ਤੁਸੀਂ ਚਾਹੋ ਤਾਂ ਛੋਟੇ ਸਲਾਈਸਿਸ ਵਿੱਚ ਵੀ ਕੱਟ ਸਕਦੇ ਹੋ। ਤੇ ਨਾਲ ਹੀ ਮੈਂ ਇਹਦੇ ਵਿੱਚ ਐਡ ਕਰ ਦਿੱਤਾ ਨਿੰਬੂ ਨੂੰ ਸਲਾਈਸਿਸ ਵਿੱਚ ਕੱਟਿਆ ਹੋਇਆ। ਹੋ ਸਕੇ ਤਾਂ ਤੁਸੀਂ ਇਸ ਦੇ ਬੀਜ ਕੱਢ ਕੇ ਹੀ ਇਸ ਨੂੰ ਐਡ ਕਰਿਓ, ਕਈ ਵਾਰ ਨਹੀਂ ਕੌੜਾਪਨ ਵੀ ਆ ਜਾਂਦਾ ਹੈ, ਪਤਾ ਨਹੀਂ ਚੱਲਦਾ। ਤੇ ਨਾਲ ਹੀ ਮੈਂ ਇੱਥੇ ਥੋੜ੍ਹੇ ਜਿਹੇ ਪੱਤੇ ਪਾਤੇ ਪੁਦੀਨੇ ਦੇ ਤੇ ਅਸੀਂ ਥੋੜ੍ਹਾ ਜਿਹਾ ਪਾਣਾ ਇਹਦੇ ਵਿੱਚ ਧਨੀਆ। ਇਹ ਸਭ ਚੀਜ਼ਾਂ ਪਾਉਣੀਆਂ ਜ਼ਰੂਰੀ ਹੁੰਦੀਆਂ, ਤੁਸੀਂ ਜ਼ਰੂਰ ਐਡ ਕਰੋ, ਬਹੁਤ ਹੀ ਵਧੀਆ। ਇਹਨਾਂ ਨਾਲ ਹੀ ਜਿਹੜਾ ਇਹਦਾ ਫਲੇਵਰ ਹੈ ਸਾਡੀ ਬਿਰਿਆਨੀ ਦਾ ਵਧੀਆ ਆਉਂਦਾ। ਤੇ ਨਾਲ ਹੀ ਮੈਂ ਪਾ ਦਿੱਤੇ ਆਪਣੇ ਪਿਆਜ਼ ਦਾ ਜਿਹੜੇ ਗੋਲਡਨ ਬਰਾਊਨ ਕਰਕੇ ਰੱਖੇ ਹੋਏ ਸੀਗੇ, ਇਹਨਾਂ ਨੂੰ ਅਸੀਂ ਪਾ ਦੇਣਾ। ਤੇ ਇਸ ਤੋਂ ਬਾਅਦ ਮੈਂ ਇਹਦੇ ਵਿੱਚ ਪਾਏ ਆਪਣੇ ਚਾਵਲ। ਚਾਵਲਾਂ ਨੂੰ ਮੈਂ ਡੇਢ ਗਲਾਸ ਇੱਥੇ ਚਾਵਲ ਲਿੱਤੇ ਆ, ਇਹਨਾਂ ਨੂੰ ਮੈਂ ਅੱਧੇ ਘੰਟੇ ਤੋਂ ਪਹਿਲਾਂ ਹੀ ਭਿਓ ਕੇ ਗਰਮ ਪਾਣੀ ਵਿੱਚ ਰੱਖਿਆ ਹੋਇਆ ਸੀਗਾ। ਡੇਢ ਗਲਾਸ ਚਾਵਲਾਂ ਨੂੰ ਪਾਣੀ ਵਿੱਚ ਚੰਗੀ ਤਰ੍ਹਾਂ ਧੋ ਕੇ ਭਿਓ ਕੇ ਰੱਖਿਆ ਹੋਇਆ ਸੀਗਾ। ਹੁਣ ਅਸੀਂ ਇਸ ਨੂੰ ਚਾਵਲਾਂ ਨੂੰ ਆਪਣੇ ਕੁੱਕਰ ਦੇ ਵਿੱਚ ਐਡ ਕਰ ਦੇਵਾਂਗੇ। ਇੱਥੇ ਮੈਂ ਪਾਣੀ ਲਿੱਤਾ ਹੈ ਦੋ ਗਲਾਸ, ਕਿਉਂਕਿ ਸਾਡੀ ਸਬਜ਼ੀਆਂ ਨੇ ਵੀ ਥੋੜ੍ਹਾ ਬਹੁਤਾ ਪਾਣੀ ਛੱਡਿਆ ਹੋਇਆ ਸੀਗਾ, ਇਸ ਲਈ ਮੈਂ ਦੋ ਗਲਾਸ ਹੀ ਪਾਣੀ ਲਿੱਤਾ। ਅਗਰ ਤੁਸੀਂ ਚਾਵਲਾਂ ਨੂੰ ਪਹਿਲੇ ਭਿਓ ਕੇ ਨਹੀਂ ਰੱਖਿਆ ਹੋਇਆ, ਫਿਰ ਤੁਹਾਨੂੰ ਡਬਲ ਪਾਣੀ ਲੈਣਾ ਪੈਣਾ। ਹੁਣ ਅਸੀਂ ਜਿਹੜੇ ਸਾਡੇ ਪਿਆਜ਼ ਰਹਿ ਗਏ ਸੀਗੇ ਥੋੜ੍ਹੇ ਬਹੁਤੇ ਅਸੀਂ ਬਚਾ ਲਏ ਸੀਗੇ, ਹੁਣ ਅਸੀਂ ਇਸ ਨੂੰ ਉੱਪਰ ਤੋਂ ਚੰਗੀ ਤਰ੍ਹਾਂ ਪਾ ਦੇਣਾ ਹੈ, ਡੈਕੋਰੇਟ ਇਸ ਨੂੰ ਕਰ ਦੇਵਾਂਗੇ ਅਸੀਂ। ਤੇ ਨਾਲ ਹੀ ਅਸੀਂ ਇਹਦੇ ਵਿੱਚ ਪਾਉਣਾ ਹੈ ਧਨੀਆ ਤੇ ਉਸ ਤੋਂ ਬਾਅਦ ਅਸੀਂ ਥੋੜ੍ਹੇ ਜਿਹੇ ਪੁਦੀਨੇ ਦੇ ਪੱਤੇ ਵੀ ਪਾ ਦੇਣੇ, ਦੋ ਤੋਂ ਤਿੰਨ ਪੁਦੀਨੇ ਦੇ ਪੱਤੇ ਪਾ ਦੇਣੇ ਇਸ ਦੇ ਵਿੱਚ।
ਹੁਣ ਅਸੀਂ ਆਪਣਾ ਥੋੜ੍ਹਾ ਜਿਹਾ ਬਿਰਿਆਨੀ ਦਾ ਜਿਹੜਾ ਮਸਾਲਾ ਹੈ ਉਸ ਨੂੰ ਉੱਪਰ ਤੇ ਸਪ੍ਰਿੰਕਲ ਕਰ ਦੇਣਾ ਹੈ। ਤੁਸੀਂ ਚਾਹੋ ਤਾਂ ਗਰਮ ਮਸਾਲਾ, ਮੀਟ ਮਸਾਲਾ ਕੁਝ ਵੀ ਇਸ ਦੇ ਉੱਪਰ ਸਪ੍ਰਿੰਕਲ ਕਰ ਸਕਦੇ ਹੋ। ਤੇ ਨਾਲ ਹੀ ਮੈਂ ਇੱਥੇ ਥੋੜ੍ਹਾ ਜਿਹਾ ਪਾਤਾ ਫੂਡ ਕਲਰ। ਅਗਰ ਤੁਹਾਡੇ ਕੋਲ ਕੇਸਰ ਹੈ ਤਾਂ ਤੁਸੀਂ ਕੇਸਰ ਨੂੰ ਦੁੱਧ ਵਿੱਚ ਭਿਓ ਕੇ ਰੱਖ ਕੇ ਬਾਅਦ ਵਿੱਚ ਇਸ ਦੇ ਉੱਪਰ ਪਾ ਸਕਦੇ ਹੋ। ਇੱਕ ਵਿਸਲ ਆਉਣ ਤੋਂ ਬਾਅਦ ਅਸੀਂ ਆਪਣੀ ਗੈਸ ਦੀ ਫਲੇਮ ਕਰ ਦੇਣੀ ਬੰਦ ਤੇ ਅਸੀਂ ਉਸ ਨੂੰ ਉਦੋਂ ਤੱਕ ਨਹੀਂ ਖੋਲ੍ਹਣਾ ਜਦ ਤੱਕ ਇਸ ਦੀ ਪੂਰੀ ਸਟੀਮ ਨਿਕਲ ਨਹੀਂ ਜਾਂਦੀ। ਇੱਥੇ ਮੇਰੀ ਗੈਸ ਦੀ ਸਟੀਮ ਨਿਕਲ ਗਈ ਸੀਗੀ ਤੇ ਮੈਂ ਇਸੇ ਆਪਣੇ ਕੁੱਕਰ ਨੂੰ ਖੋਲ੍ਹ ਦਿੱਤਾ। ਹੁਣ ਤੁਸੀਂ ਵੇਖ ਸਕਦੇ ਹੋ ਕਿੰਨੇ ਸੋਹਣੇ ਚਾਵਲ ਬਣੇ ਆ ਤੇ ਅਲੱਗ-ਅਲੱਗ ਬਣੇ ਆ ਬਿਲਕੁਲ ਹੀ। ਅਗਰ ਤੁਹਾਡੇ ਕੋਲ ਦੂਜੀ ਬਿਰਿਆਨੀ ਬਣਾਉਣ ਦਾ ਟਾਈਮ ਨਹੀਂ ਹੋਵੇ ਤਾਂ ਤੁਸੀਂ ਪ੍ਰੈਸ਼ਰ ਕੁੱਕਰ ਵਿੱਚ ਵੀ ਬਿਰਿਆਨੀ ਬਣਾ ਕੇ ਉਹੀ ਸਵਾਦ ਲੈ ਸਕਦੇ ਹੋ। ਇਹ ਜਲਦੀ ਵੀ ਬਣ ਜਾਂਦੀ ਹੈ ਤੇ ਜਲਦੀ ਹੀ ਮੈਂ ਤੁਹਾਡੇ ਨਾਲ ਦੂਜੀ biryani recipe ਜ਼ਰੂਰ ਸ਼ੇਅਰ ਕਰਾਂਗੀ। ਤੁਸੀਂ ਇੱਕ ਵਾਰ ਆਹ ਵਾਲੀ ਰੈਸਪੀ ਵੀ ਜ਼ਰੂਰ ਬਣਾ ਕੇ ਦੇਖਿਓ। ਤੁਸੀਂ ਦੂਸਰੇ ਨਮਕੀਨ ਚਾਵਲ ਤਾਂ ਬਹੁਤ ਖਾ ਵਾਰ ਖਾਧੇ ਹੋਣਗੇ, ਉਹਦਾ ਟੇਸਟ ਅਲੱਗ ਹੁੰਦਾ ਤੇ ਇਹਦਾ ਟੇਸਟ ਬਹੁਤ ਵਧੀਆ ਹੁੰਦਾ ਹੈ। ਇਹ ਉਸ ਤੋਂ ਕਿਤੇ ਟੋਪ ਲੈਵਲ ਦੀ ਬਣ ਕੇ ਤਿਆਰ ਹੁੰਦੀ ਆ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰੀ ਰੈਸਪੀ ਕਿਵੇਂ ਦੀ ਲੱਗੀ। ਮੈਂ ਇੱਥੇ ਇਸ ਨੂੰ ਲੈ ਰਹੀ ਸੀਗੀ ਰਾਇਤੇ ਨਾਲ। ਰਾਇਤਾ ਤੁਸੀਂ ਆਪਣੇ ਅਕੋਰਡਿੰਗ ਬਣਾ ਸਕਦੇ ਹੋ, ਥੋੜ੍ਹਾ ਜਿਹਾ ਨਮਕ ਮਿਰਚ ਵੀ ਪਾ ਸਕਦੇ ਹੋ। ਜਿਹੜੇ ਸਾਡੀ ਬਿਰਿਆਨੀ ਦਾ ਫਲੇਵਰ ਥੋੜ੍ਹਾ ਟੈਂਗੀ ਆਉਂਦਾ ਹੈ ਤੇ ਬਹੁਤ ਹੀ ਸਵਾਦ ਇਹ ਖਾਣ ਨੂੰ ਵੀ ਲੱਗਦੀ ਹੈ ਤੇ ਦੇਖਣ ਤਾਂ ਲੱਗ ਹੀ ਰਹੀ ਹੈ। ਅਗਰ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਹੁਣ ਆਪਾਂ ਮਿਲਾਂਗੇ ਨੈਕਸਟ ਰੈਸਪੀ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।